ਅੱਜ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਆ, ਇਹਦੇ ਵਿੱਚ ਇੱਕ ਐਸੇ ਪੇਸ਼ੇ ਤੋਂ ਜੁੜੇ ਲੋਕ ਜਿਨ੍ਹਾਂ ਦਾ ਕੰਮ ਹੈ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣਾ ਤੇ ਲੋਕਾਂ ਦੀ ਨਜ਼ਰ ਦੇ ਵਿੱਚ ਰੱਬ ਤੋਂ ਬਾਅਦ ਉਹਨਾਂ ਦਾ ਦਰਜਾ ਹੁੰਦਾ ਹੈ। ਯਾਨੀ ਕਿ ਆਪਾਂ ਗੱਲ ਕਰ ਰਹੇ ਹਾਂ ਡਾਕਟਰਾਂ ਦੀ। ਡਾਕਟਰ ਨੂੰ ਰੱਬ ਦਾ ਹੀ ਦਰਜਾ ਦਿੱਤਾ ਜਾਂਦਾ ਵੀ ਜਿਹੜੇ ਇੱਕ ਮੁਰਦਾ ਸਰੀਰ ਦੇ ਵਿੱਚ ਵੀ ਤਕਰੀਬਨ ਤਕਰੀਬਨ ਜਾਨ ਪਾ ਦਿੰਦੇ ਨੇ, ਜਿਹਨੂੰ ਬਿਲਕੁਲ ਘਰ ਵਾਲੇ ਸੋਚ ਚੁੱਕੇ ਹੁੰਦੇ ਨੇ ਜਾਂ ਲੋਕ ਸੋਚ ਚੁੱਕੇ ਹੁੰਦੇ ਨੇ ਵੀ ਹੁਣ ਇਹਦੇ ਵਿੱਚ ਕੁਝ ਨਹੀਂ। ਐਸੇ ਵੀ ਕੇਸ ਦੇਖਣ ਨੂੰ ਮਿਲਦੇ ਨੇ ਵੀ ਜਿਹੜੇ ਉਸ ਤੋਂ ਬਾਅਦ ਆਪਣੀ ਜ਼ਿੰਦਗੀ ਜਿਉਂਦੇ ਨੇ, ਉੱਠ ਖੜੇ ਹੁੰਦੇ ਨੇ। ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਆ ਦੋ ਹਜ਼ਾਰ ਚੌਵੀ ਦੀ, ਮਈ ਦੋ ਹਜ਼ਾਰ ਚੌਵੀ ਦੇ ਵਿੱਚ ਬੰਗਲੌਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਇੱਕ ਵਿਆਹ ਹੁੰਦਾ, ਕਿਉਂਕਿ ਵਿਆਹ ਹੁੰਦਾ ਦੋਨਾਂ ਡਾਕਟਰਾਂ ਦਾ, ਡਾਕਟਰ ਕੀਰਤੀ ਤੇ ਡਾਕਟਰ ਮਹਿੰਦਰ ਰੈਡੀ। ਡਾਕਟਰ ਕੀਰਤੀ ਦੀ ਉਮਰ ਹੁੰਦੀ ਹੈ ਅਠਾਈ ਸਾਲ ਤੇ ਡਾਕਟਰ ਮਹਿੰਦਰ ਰੈਡੀ ਦੀ ਉਮਰ ਹੁੰਦੀ ਹੈ ਉਸ ਸਮੇਂ ਇਕੱਤੀ ਸਾਲ। ਮਹਿੰਦਰ ਜਿਹੜੇ ਹੁੰਦੇ ਨੇ, ਇਹ ਕਾਵੇਰੀ ਹਸਪੀਟਲ ਦੇ ਵਿੱਚ ਸਰਜਨ ਹੁੰਦੇ ਨੇ। ਹੁਣ ਆਪਾਂ ਨੂੰ ਪਤਾ ਹੀ ਹੈ ਵੀ ਜਿਹੜੇ ਡਾਕਟਰ ਹੁੰਦੇ ਨੇ, ਅਕਸਰ ਇਹਨਾਂ ਦੇ ਜਿਹੜੇ ਰਿਸ਼ਤੇ ਹੁੰਦੇ ਨੇ ਡਾਕਟਰ ਦੇ ਵਿੱਚ ਹੁੰਦੇ ਨੇ, ਡਾਕਟਰਾਂ ਦੇ ਵਿੱਚ ਹੀ ਜਿਹੜੇ ਪਰਿਵਾਰ ਕਹਿ ਲਈਏ ਵੀ ਉਹਨਾਂ ਦੇ ਵਿੱਚ ਵੀ ਡਾਕਟਰ ਹੀ ਹੁੰਦੇ ਨੇ। ਡਾਕਟਰ ਕੀਰਤੀ ਦਾ ਪਰਿਵਾਰ ਜਿਹੜਾ ਸੀ, ਭੈਣਾਂ, ਜੀਜੇ ਸਭ ਜਿਹੜੇ ਸੀ ਉਹ ਡਾਕਟਰ ਸੀ। ਦੂਜੇ ਪਾਸੇ ਮਹਿੰਦਰ ਰੈਡੀ ਵੀ ਇੱਕ ਬਹੁਤ ਵਧੀਆ ਪਰਿਵਾਰ ਸੀ, ਉਹਨਾਂ ਦੇ ਵੀ ਡਾਕਟਰ ਸੀ। ਧੂਮ-ਧੂਮ ਦੇ ਨਾਲ ਵਿਆਹ ਹੁੰਦਾ ਹੈ। ਵਿਆਹ ਤੋਂ ਬਾਅਦ ਡਾਕਟਰ ਕੀਰਤੀ ਜਿਹੜੀ ਹੁੰਦੀ ਹੈ ਮਹਿੰਦਰ ਰੈਡੀ ਦੇ ਘਰ ਆ ਜਾਂਦੀ ਹੈ। ਸਾਰਾ ਕੁਝ ਠੀਕ ਚੱਲਦਾ ਹੁੰਦਾ। ਦੋ ਹਜ਼ਾਰ ਚੌਵੀ ਚ ਵਿਆਹ ਹੋਇਆ ਸੀ ਮਈ ਦੇ ਵਿੱਚ, ਤਕਰੀਬਨ ਗਿਆਰਾਂ ਕੁ ਮਹੀਨੇ ਬਾਅਦ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਡਾਕਟਰ ਕੀਰਤੀ ਦੇ ਪੇਟ ਦੇ ਵਿੱਚ ਦਰਦ ਹੁੰਦੀ ਹੈ। ਹੁਣ ਪਤੀ ਸੀ ਜਿਹੜੇ ਉਹ ਸਰਜਨ ਸੀ, ਡਾਕਟਰ ਸੀ, ਆਪ ਵੀ ਵੈਸੇ ਡਾਕਟਰ ਸੀ। ਪਤੀ ਤੋਂ ਇਹਦੇ ਬਾਰੇ ਪੁੱਛਿਆ ਜਾਂਦਾ ਮੇਰੇ ਪੇਟ ਦੇ ਵਿੱਚ ਦਰਦ ਹੈ, ਤਾਂ ਉਹ ਕੀ ਕਰਦੇ ਨੇ, ਉਹਨਾਂ ਦਾ ਕਹਿਣਾ ਸੀ ਵੀ ਕੋਈ ਗੱਲ ਨਹੀਂ, ਮਾੜੀ ਮੋਟੀ ਪ੍ਰੋਬਲਮ ਹੈ। ਇੱਕ ਇੰਜੈਕਸ਼ਨ ਦਿੱਤਾ ਜਾਂਦਾ ਡਾਕਟਰ ਕੀਰਤੀ ਨੂੰ। ਡਾਕਟਰ ਕੀਰਤੀ ਸੌਂ ਜਾਂਦੇ ਨੇ। ਜਦੋਂ ਉੱਠਦੇ ਨੇ ਫੇਰ ਦਰਦ ਦੀ ਸ਼ਿਕਾਇਤ ਕਰਦੇ ਨੇ। ਹੁਣ ਇਹ ਜਿਹੜੀ ਘਟਨਾ ਸੀ ਪਹਿਲੇ ਦਿਨ ਇੱਕੀ ਅਪ੍ਰੈਲ ਦੀ, ਉਸ ਤੋਂ ਬਾਅਦ ਬਾਈ ਅਪ੍ਰੈਲ ਨੂੰ ਫੇਰ ਇੱਕ ਇੰਜੈਕਸ਼ਨ ਦਿੱਤਾ ਜਾਂਦਾ, ਡਾਕਟਰ ਕੀਰਤੀ ਫਿਰ ਸੌਂ ਜਾਂਦੇ ਨੇ। ਇੱਕ ਤਰ੍ਹਾਂ ਕਹਿ ਲਈਏ ਵੀ ਬੇਹੋਸ਼ੀ ਦੇ ਵਿੱਚ ਚਲੇ ਜਾਂਦੇ ਨੇ। ਅਗਲਾ ਦਿਨ ਆ ਜਾਂਦਾ ਤੇਈ ਅਪ੍ਰੈਲ ਦਾ। ਤੇਈ ਅਪ੍ਰੈਲ ਨੂੰ ਫਿਰ ਡਾਕਟਰ ਕੀਰਤੀ ਨੂੰ ਸ਼ਿਕਾਇਤ ਹੁੰਦੀ ਹੈ। ਉਹਨਾਂ ਦਾ ਕਹਿਣਾ ਹੁੰਦਾ ਵੀ ਮੈਂ ਠੀਕ ਨਹੀਂ, ਮੇਰੀ ਤਬੀਅਤ ਜਿਹੜੀ ਹੈ ਉਹ ਜ਼ਿਆਦਾ ਖਰਾਬ ਹੈ। ਪਰ ਡਾਕਟਰ ਮਹਿੰਦਰ ਰੈਡੀ ਉਹਨੂੰ ਫਿਰ ਇੱਕ ਇੰਜੈਕਸ਼ਨ ਦਿੰਦੇ ਨੇ। ਅਗਲੇ ਦਿਨ ਚੌਵੀ ਅਪ੍ਰੈਲ ਨੂੰ ਡਾਕਟਰ ਮਹਿੰਦਰ ਰੈਡੀ ਕੀਰਤੀ ਦੇ ਮਾਤਾ-ਪਿਤਾ ਨੂੰ ਫੋਨ ਕਰਦਾ ਵੀ ਉਹਦੀ ਕੰਡੀਸ਼ਨ ਖਰਾਬ ਹੈ, ਮੈਂ ਹਿਲਾਇਆ ਜਲਾਇਆ ਪਰ ਉਹ ਹਿੱਲ ਨਹੀਂ ਰਹੀ, ਇੱਕ ਤਰ੍ਹਾਂ ਕਹਿ ਲਈਏ ਬੇਹੋਸ਼ੀ ਦੇ ਵਿੱਚ ਹੈ, ਅਸੀਂ ਲੈ ਕੇ ਉਹਨੂੰ ਹਸਪੀਟਲ ਜਾ ਰਹੇ ਹਾਂ, ਤੁਸੀਂ ਉੱਥੇ ਆ ਜਾਓ। ਡਾਕਟਰ ਕੀਰਤੀ ਨੂੰ ਹਸਪੀਟਲ ਲਿਜਾਇਆ ਜਾਂਦਾ ਹੈ। ਇੱਕ ਨੌਜਵਾਨ ਲੜਕੀ ਅਠਾਈ ਸਾਲਾਂ ਦੀ ਤੇ ਆਪ ਵੀ ਉਹ ਡਾਕਟਰ, ਉਹਨੂੰ ਹਸਪੀਟਲ ਲੈ ਕੇ ਜਾਂਦੇ ਨੇ। ਉੱਥੇ ਪਰਿਵਾਰ ਪਹੁੰਚਦਾ, ਪਰ ਅਚਾਨਕ ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਜਦੋਂ ਉਸ ਹਸਪੀਟਲ ਦੇ ਡਾਕਟਰ ਉਹਨੂੰ ਮੁਰਦਾ ਘੋਸ਼ਿਤ ਕਰ ਦਿੰਦੇ ਨੇ ਵੀ ਇਹਦੀ ਮੌਤ ਹੋ ਚੁੱਕੀ ਹੈ।
ਸਾਰੇ ਹੈਰਾਨ ਵੀ ਇੱਕਦਮ ਅਚਾਨਕ ਇਹ ਕੀ ਹੋਇਆ। ਹੁਣ ਉੱਥੇ ਜਿਹੜੇ ਹਸਪੀਟਲ ਵਾਲੇ ਸੀ, ਉਹ ਮੈਮੋ ਕੱਟ ਚੁੱਕੇ ਸੀ। ਪੁਲਿਸ ਇਨਵੋਲਵ ਹੁੰਦੀ ਹੈ, ਪੁਲਿਸ ਵੀ ਉੱਥੇ ਪਹੁੰਚਦੀ ਹੈ ਤੇ ਹੁਣ ਪੁਲਿਸ ਦੇ ਪਹੁੰਚਣ ਤੋਂ ਬਾਅਦ ਉੱਥੇ ਪੋਸਟਮਾਰਟਮ ਵੀ ਹੋਣਾ ਸੀ। ਪਰ ਜਿਹੜੇ ਡਾਕਟਰ ਮਹਿੰਦਰ ਰੈਡੀ ਹੁੰਦੇ ਨੇ, ਉਹਨਾਂ ਦਾ ਕਹਿਣਾ ਸੀ ਵੀ ਮੇਰੀ ਪਤਨੀ ਨੂੰ ਹੈਲਥ ਇਸ਼ੂਜ਼ ਸੀ, ਉਹਨੂੰ ਗੈਸ ਦੀ ਪ੍ਰੋਬਲਮ ਸੀ, ਉਹਦਾ ਬੀਪੀ ਵੀ ਲੋ ਰਹਿੰਦਾ ਸੀ। ਮੈਂ ਹੁਣ ਉਹਦੀ ਮੌਤ ਹੋਣ ਤੋਂ ਬਾਅਦ ਉਹਦਾ ਪੋਸਟਮਾਰਟਮ ਨਹੀਂ ਕਰਵਾਉਣਾ। ਗਿਆਰਾਂ ਮਹੀਨੇ ਸਾਡੇ ਵਿਆਹ ਨੂੰ ਹੋਏ ਨੇ, ਮੈਂ ਚੀਰ ਫਾੜ ਨਹੀਂ ਕਰਵਾਉਣੀ ਉਹਦੇ ਸਰੀਰ ਦੀ। ਪਤੀ ਵੱਲੋਂ ਜਵਾਬ ਦੇ ਦਿੱਤਾ ਜਾਂਦਾ, ਪਰ ਦੂਜੇ ਪਾਸੇ ਸੀ ਹੁਣ ਕਾਨੂੰਨ ਦੇ ਮੁਤਾਬਿਕ ਪੋਸਟਮਾਰਟਮ ਹੋਣਾ ਜ਼ਰੂਰੀ ਸੀ, ਪਰ ਘਰਦਿਆਂ ਦੀ ਸਹਿਮਤੀ ਵੀ ਚਾਹੀਦੀ ਸੀ। ਹੁਣ ਆਪਣੇ ਸੱਸ ਸਹੁਰੇ ਨਾਲ ਗੱਲ ਕਰਦਾ ਤੇ ਉਹਨਾਂ ਦਾ ਵੀ ਕਹਿਣਾ ਸੀ ਵੀ ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ। ਪੜ੍ਹੇ ਲਿਖੇ ਡਾਕਟਰ ਫੈਮਿਲੀ ਤੇ ਉਹ ਇਹ ਨਹੀਂ ਸੀ ਜਾਣਨਾ ਚਾਹੁੰਦੇ ਵੀ ਇਹਦੀ ਮੌਤ ਕਿਵੇਂ ਤੇ ਕਿਉਂ ਹੋਈ ਹੈ। ਪਰ ਉੱਥੇ ਉਸੇ ਸਮੇਂ ਡਾਕਟਰ ਕੀਰਤੀ ਦੀ ਵੱਡੀ ਭੈਣ ਪਹੁੰਚਦੀ ਹੈ, ਜਿਹੜੀ ਆਪ ਡਾਕਟਰ ਹੁੰਦੀ ਹੈ, ਨਿਕਿਤਾ। ਉਹਦਾ ਕਹਿਣਾ ਸੀ ਵੀ ਨਹੀਂ, ਪੋਸਟਮਾਰਟਮ ਹੋਏਗਾ, ਪਤਾ ਤਾਂ ਲੱਗੇ ਵੀ ਮੇਰੀ ਭੈਣ ਨੂੰ ਹੋਇਆ ਕੀ ਹੈ। ਹੁਣ ਡਾਕਟਰ ਨਿਕਿਤਾ ਅੜਦੀ ਹੈ, ਪਰ ਜਿਹੜੇ ਮਹਿੰਦਰ ਰੈਡੀ ਹੁੰਦੇ ਨੇ, ਇਹ ਪੋਸਟਮਾਰਟਮ ਨਹੀਂ ਸੀ ਹੋਣ ਦੇਣਾ ਚਾਹੁੰਦੇ। ਡਾਕਟਰ ਨਿਕਿਤਾ ਦਾ ਕਹਿਣਾ ਸੀ ਪਤਾ ਲੱਗੇ ਵੀ ਹੋਇਆ ਕੀ ਹੈ। ਜਦੋਂ ਮਹਿੰਦਰ ਰੈਡੀ ਜ਼ਿਆਦਾ ਅੜਦੇ ਨੇ, ਜ਼ਿਆਦਾ ਜ਼ੋਰ ਲਾਉਂਦੇ ਨੇ ਵੀ ਇਹਦਾ ਪੋਸਟਮਾਰਟਮ ਨਹੀਂ ਹੋਣਾ ਚਾਹੀਦਾ, ਫਿਰ ਕੀਰਤੀ ਦੇ ਘਰਦਿਆਂ ਨੂੰ ਸ਼ੱਕ ਹੋਣਾ ਸ਼ੁਰੂ ਹੁੰਦਾ। ਉਹ ਕਹਿੰਦੇ ਵੀ ਨਹੀਂ, ਪੋਸਟਮਾਰਟਮ ਹੋਏਗਾ। ਹੁਣ ਇੱਥੇ ਪੁਲਿਸ ਵੀ ਇਨਵੋਲਵ ਸੀ ਤੇ ਪੋਸਟਮਾਰਟਮ ਸ਼ੁਰੂ ਹੁੰਦਾ। ਪਰ ਡਾਕਟਰ ਮਹਿੰਦਰ ਰੈਡੀ ਦੀ ਜਿਹੜੀ ਬੇਚੈਨੀ ਹੈ, ਉਹ ਵੱਧ ਜਾਂਦੀ ਹੈ। ਉਹ ਵਾਰ-ਵਾਰ ਪੋਸਟਮਾਰਟਮ ਰੂਮ ਦੇ ਵਿੱਚ ਜਾਂਦੇ ਨੇ, ਉੱਥੋਂ ਡਾਕਟਰ ਉਹਨਾਂ ਨੂੰ ਬਾਹਰ ਭੇਜਦੇ ਨੇ ਵੀ ਇਹ ਕੀ ਕਰ ਰਹੇ ਆ, ਕਿ ਡਾਕਟਰ ਹੋ ਕੇ ਐਸੀਆਂ ਹਰਕਤਾਂ ਚੰਗੀਆਂ ਨਹੀਂ ਲੱਗਦੀਆਂ। ਫਿਰ ਪੁਲਿਸ ਵੱਲੋਂ ਧਮਕਾਇਆ ਜਾਂਦਾ। ਉਸ ਤੋਂ ਬਾਅਦ ਡਾਕਟਰ ਮਹਿੰਦਰ ਰੈਡੀ ਬੈਠ ਤਾਂ ਜਾਂਦੇ ਨੇ, ਪਰ ਬੇਚੈਨੀ ਉਹਨਾਂ ਨੂੰ ਰਹਿੰਦੀ ਹੈ। ਪੋਸਟਮਾਰਟਮ ਹੁੰਦਾ। ਪੋਸਟਮਾਰਟਮ ਤੋਂ ਬਾਅਦ ਜਿਹੜੀ ਲਾਸ਼ ਹੁੰਦੀ ਹੈ, ਉਹ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ। ਅੰਤਿਮ ਸੰਸਕਾਰ ਹੁੰਦਾ, ਸਾਰੀਆਂ ਰਸਮਾਂ ਹੁੰਦੀਆਂ ਨੇ। ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਨਾਰਮਲ ਆਉਂਦੀ ਹੈ। ਉਹਦੇ ਵਿੱਚ ਕੁਝ ਵੀ ਐਸਾ ਨਹੀਂ ਹੁੰਦਾ ਵੀ ਜਿਸ ਕਰਕੇ ਇਹ ਸਮਝਿਆ ਜਾ ਸਕੇ ਵੀ ਇਹਦੀ ਮੌਤ ਇੱਕ ਕਤਲ ਹੈ ਜਾਂ ਇਹ ਕੋਈ ਸਾਜ਼ਿਸ਼ ਹੈ। ਹੁਣ ਹੌਲੀ-ਹੌਲੀ ਸਾਰੇ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਅੱਗੇ ਵਧਦੇ ਨੇ ਤੇ ਮੌਤ ਨੂੰ ਹੌਲੀ-ਹੌਲੀ ਭੁਲਾਉਣ ਲੱਗਦੇ ਨੇ। ਮਾਪਿਓ ਵੀ ਭੁਲਾਉਣ ਲੱਗਦਾ। ਹਾਲਾਂਕਿ ਬੱਚਾ ਜਵਾਨ ਗਿਆ ਹੋਵੇ, ਮਾਪਿਆਂ ਨੂੰ ਸਾਰੀ ਜ਼ਿੰਦਗੀ ਨਹੀਂ ਭੁੱਲਦਾ, ਪਰ ਫਿਰ ਵੀ ਜ਼ਿੰਦਗੀ ਅੱਗੇ ਵਧਦੀ ਹੈ। ਦੂਜੇ ਪਾਸੇ ਜਿਹੜੇ ਡਾਕਟਰ ਮਹਿੰਦਰ ਰੈਡੀ ਸੀ, ਇਹਨੂੰ ਇੱਕ ਡਰ ਸੀ। ਇਹ ਵਾਰ-ਵਾਰ ਆਪਣੇ ਸਹੁਰੇ ਘਰ ਜਾਂਦਾ, ਉੱਥੇ ਉਹਨਾਂ ਤੋਂ ਪੁੱਛਿਆ ਜਾਂਦਾ ਵੀ ਕੋਈ ਪੁਲਿਸ ਵੱਲੋਂ ਕੋਈ ਅਪਡੇਟ ਆਈ ਹੋਵੇ। ਉਹਦੀ ਭੈਣ ਦੇ ਘਰ ਜਾਂਦਾ, ਕਿਸੇ ਨੂੰ ਨਾ ਤਾਂ ਇੱਥੇ ਕੋਈ ਸ਼ੱਕ ਸੀ, ਨਾ ਕੋਈ ਪੋਸਟਮਾਰਟਮ ਦੇ ਵਿੱਚ ਐਸਾ ਆਇਆ। ਪਰ ਜਿਹੜੀ ਵਿਸਰਾ ਰਿਪੋਰਟ ਸੀ, ਉਹ ਆਉਣੀ ਹਜੇ ਬਾਕੀ ਸੀ। ਹੁਣ ਇਸ ਗੱਲ ਦਾ ਮਹਿੰਦਰ ਰੈਡੀ ਨੂੰ ਪਤਾ ਸੀ।
ਤੇ ਘਰਦਿਆਂ ਦਾ ਕਹਿਣਾ ਸੀ ਵੀ ਹੁਣ ਜਿਹੜੀ ਪੁਲਿਸ ਦੀ ਹੈ ਉਹ ਰਿਪੋਰਟ ਕਾਹਦੇ ਵਾਸਤੇ ਆਏਗੀ, ਕਾਹਦੀ ਅਪਡੇਟ ਹੋਏਗੀ, ਸਾਡਾ ਬੱਚਾ ਚਲਾ ਗਿਆ, ਇੱਕ ਬਿਮਾਰੀ ਕਾਰਨ ਗਿਆ, ਤੇ ਉਹਨਾਂ ਨੂੰ ਤਾਂ ਕਿਸੇ ਤਰੀਕੇ ਦਾ ਕੋਈ ਸ਼ੱਕ ਨਹੀਂ ਸੀ। ਟਾਈਮ ਬੀਤਦਾ, ਪਰ ਧਮਾਕਾ ਉਦੋਂ ਹੁੰਦਾ ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ, ਜਦੋਂ ਵਿਸਰਾ ਰਿਪੋਰਟ ਆਉਂਦੀ ਹੈ, ਉਹਦੇ ਵਿੱਚ ਇਹ ਪਾਇਆ ਜਾਂਦਾ ਐਨਸਥੀਸੀਆ ਦੇ ਨਾਲ ਉਹਦੀ ਮੌਤ ਹੋਈ ਹੈ, ਉਹ ਜਿਹੜੇ ਇਹਦੇ ਵਿੱਚ ਓਵਰਡੋਜ਼ ਬਹੁਤ ਜ਼ਿਆਦਾ ਸੀ। ਹੁਣ ਜਦੋਂ ਇਹ ਰਿਪੋਰਟ ਆਉਂਦੀ ਹੈ ਤਾਂ ਘਰ ਦੇ ਇੱਕਦਮ ਹੈਰਾਨ ਰਹਿ ਜਾਂਦੇ ਨੇ। ਉਹ ਫਟਾਫਟ ਪੁਲਿਸ ਸਟੇਸ਼ਨ ਪਹੁੰਚਦੇ ਨੇ। ਉੱਥੇ ਜਾ ਕੇ ਦੱਸਿਆ ਜਾਂਦਾ ਵੀ ਛੇ ਮਹੀਨੇ ਪਹਿਲਾਂ ਇੱਕ ਮੌਤ ਹੋਈ ਸੀ ਜਿਹਨੂੰ ਉਸ ਸਮੇਂ ਨੈਚੁਰਲ ਸਮਝਿਆ ਗਿਆ ਸੀ, ਪਰ ਹੁਣ ਉਹਦੀ ਵਿਸਰਾ ਰਿਪੋਰਟ ਆਈ ਹੈ ਤੇ ਉਹਦੇ ਵਿੱਚ ਇਹ ਸਾਰਾ ਕੁਝ ਆਇਆ ਵੀ ਇਹਨੂੰ ਐਨਸਥੀਸੀਆ ਦਿੱਤਾ ਗਿਆ ਜਿਹਦੇ ਕਾਰਨ ਇਹਦੀ ਮੌਤ ਹੋਈ ਹੈ। ਹੁਣ ਪੁਲਿਸ ਕੋਲ ਪਹਿਲੀ ਰਿਪੋਰਟ ਵੀ ਹੁੰਦੀ ਹੈ ਜਿਹੜੀ ਪੋਸਟਮਾਰਟਮ ਦੀ ਆਈ ਸੀ, ਤੇ ਉਸ ਸਮੇਂ ਪੁਲਿਸ ਵੀ ਉੱਥੇ ਮੌਜੂਦ ਸੀ ਕਿਉਂਕਿ ਰਿਪੋਰਟ ਹੋਈ ਸੀ ਹਸਪੀਟਲ ਵੱਲੋਂ। ਜਦੋਂ ਸਾਰਾ ਕੁਝ ਦੇਖਿਆ ਜਾਂਦਾ ਹੈ, ਉਸ ਤੋਂ ਬਾਅਦ ਚੌਦਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਡਾਕਟਰ ਮਹਿੰਦਰ ਰੈਡੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕੀਤਾ ਜਾਂਦਾ ਤੇ ਨੌਂ ਦਿਨਾਂ ਦਾ ਰਿਮਾਂਡ ਲਿਆ ਜਾਂਦਾ ਹੈ। ਰਿਮਾਂਡ ਦੌਰਾਨ ਫਿਰ ਉਹ ਤੋਂ ਪੁੱਛਗਿੱਛ ਹੁੰਦੀ ਹੈ। ਹੁਣ ਘਰਦਿਆਂ ਵੱਲੋਂ ਵੀ ਐਫ ਆਈ ਆਰ ਦਰਜ ਕਰਵਾਈ ਗਈ ਸੀ। ਮਹਿੰਦਰ ਰੈਡੀ ਤੋਂ ਹੁਣ ਜਦੋਂ ਪੁੱਛਗਿੱਛ ਹੁੰਦੀ ਹੈ ਤਾਂ ਇੱਥੇ ਇੱਕ ਕਤਲ ਦਾ ਜਿਹੜਾ ਸੀ ਮਾਮਲਾ ਉਹ ਖੁੱਲ੍ਹ ਕੇ ਬਾਹਰ ਆਉਂਦਾ। ਮਹਿੰਦਰ ਰੈਡੀ ਦਾ ਕਹਿਣਾ ਸੀ ਵੀ ਉਹਦਾ ਵਿਆਹ ਹੁੰਦਾ, ਵਿਆਹ ਤੋਂ ਕੁਝ ਸਮੇਂ ਬਾਅਦ ਉਹਨੂੰ ਪਤਾ ਲੱਗਦਾ ਵੀ ਉਹਦੀ ਪਤਨੀ ਨੂੰ ਹੈਲਥ ਇਸ਼ੂਜ਼ ਨੇ, ਉਹਦਾ ਬੀਪੀ ਲੋ ਰਹਿੰਦਾ, ਉਹਨੂੰ ਹੋਰ ਵੀ ਇੱਕ ਦੋ ਦਿੱਕਤਾਂ ਨੇ ਤੇ ਉਹਦੇ ਹਰ ਟਾਈਮ ਤਕਰੀਬਨ ਗੈਸ ਰਹਿੰਦੀ ਹੈ, ਉਹਨੂੰ ਗੈਸ ਬਹੁਤ ਬਣਦੀ ਹੈ। ਤੇ ਮੈਂ ਨਹੀਂ ਸੀ ਚਾਹੁੰਦਾ ਵੀ ਮੈਂ ਇੱਕ ਬਿਮਾਰ ਸਰੀਰ ਦੇ ਨਾਲ, ਬਿਮਾਰ ਪਤਨੀ ਦੇ ਨਾਲ, ਆਪਣੇ ਜੀਵਨ ਸਾਥੀ ਦੇ ਨਾਲ ਆਪਣੀ ਜ਼ਿੰਦਗੀ ਕੱਢਾਂ। ਮੈਂ ਬਹੁਤ ਦੁਖੀ ਸੀ ਤੇ ਮੈਂ ਆਪਣੇ ਸਹੁਰਿਆਂ ਨਾਲ ਵੀ ਨਾਰਾਜ਼ ਸੀ ਵੀ ਇਹ ਸਾਰਾ ਕੁਝ ਉਹਨਾਂ ਨੇ ਵਿਆਹ ਤੋਂ ਪਹਿਲਾਂ ਨਹੀਂ ਦੱਸਿਆ, ਤੇ ਮੈਂ ਉਦੋਂ ਤੋਂ ਹੀ ਇਹ ਤੋਂ ਛੁਟਕਾਰਾ ਪਾਉਣ ਦੀ ਜਿਹੜੀ ਹੈ ਪਲਾਨਿੰਗ ਕਰਨੀ ਸ਼ੁਰੂ ਕਰਦਾ। ਹੁਣ ਪਲਾਨਿੰਗ ਐਸੀ ਕਰਨੀ ਸੀ ਇਹਨੇ ਵੀ ਪਤਾ ਨਾ ਲੱਗ ਸਕੇ ਵੀ ਇਹ ਕਤਲ ਹੈ ਜਾਂ ਇੱਕ ਨਾਰਮਲ ਮੌਤ ਹੈ। ਇਹਦੇ ਲਈ ਇਹ ਪੂਰੀ ਤਿਆਰੀ ਕਰਦਾ। ਹੁਣ ਆਪ ਸਰਜਨ ਸੀ ਤੇ ਇਹ ਸਾਰਾ ਕੁਝ ਹਾਸਿਲ ਕਰਨਾ ਇਹਦੇ ਵਾਸਤੇ ਕੋਈ ਵੱਡੀ ਗੱਲ ਨਹੀਂ ਸੀ। ਐਨਸਥੀਸੀਆ ਵਰਤਿਆ ਜਾਂਦਾ ਹੈ ਆਪਰੇਸ਼ਨ ਥੀਏਟਰਾਂ ਦੇ ਵਿੱਚ, ਮਰੀਜ਼ ਦਾ ਜਿਹਦਾ ਕਿਸੇ ਦਾ ਆਪਰੇਟ ਕਰਨਾ ਹੋਵੇ ਉਹਨੂੰ ਬੇਹੋਸ਼ ਕਰਨ ਵਾਸਤੇ। ਇਹਦੇ ਵਾਸਤੇ ਹਾਸਲ ਕਰਨਾ ਕੋਈ ਵੱਡੀ ਗੱਲ ਨਹੀਂ ਸੀ। ਉੱਥੋਂ ਲੁਕੋ ਕੇ ਲਿਆਇਆ ਜਾਂਦਾ ਹਸਪੀਟਲ ਦੇ ਵਿੱਚੋਂ। ਹੁਣ ਜਿਵੇਂ ਹੀ ਇੱਕ ਦਿਨ ਡਾਕਟਰ ਕੀਰਤੀ ਨੂੰ ਪੇਟ ਦੇ ਵਿੱਚ ਗੈਸ ਦੀ ਪ੍ਰੋਬਲਮ ਹੁੰਦੀ ਹੈ ਤਾਂ ਉਹਨੂੰ ਐਨਸਥੀਸੀਆ ਦਿੱਤਾ ਜਾਂਦਾ। ਦੂਜੇ ਦਿਨ ਡੋਜ਼ ਵਧਾਈ ਜਾਂਦੀ ਹੈ, ਤੀਜੇ ਦਿਨ ਡੋਜ਼ ਹੋਰ ਵਧਾਈ ਜਾਂਦੀ ਹੈ। ਉਸ ਤੋਂ ਬਾਅਦ ਉਹ ਕਦੇ ਉੱਠਦੀ ਹੋਈ ਨਹੀਂ। ਇਹਨੂੰ ਇਹ ਵੀ ਪਤਾ ਸੀ ਵੀ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਕੁਝ ਨਹੀਂ ਆਉਣਾ।
ਤੇ ਇਹਨੇ ਜਿਹੜੀ ਪਲੈਨਿੰਗ ਸੀ, ਪਲੈਨਿੰਗ ਦੇ ਮੁਤਾਬਕ ਇਹਨੂੰ ਇਹ ਸੀ ਵੀ ਇਹਨੇ ਪੋਸਟਮਾਰਟਮ ਹੋਣ ਹੀ ਨਹੀਂ ਦੇਣਾ। ਡੈਥ ਹੋਏਗੀ, ਡੈਥ ਤੋਂ ਬਾਅਦ ਅੰਤਿਮ ਸੰਸਕਾਰ ਹੋ ਜਾਏਗਾ, ਕਿਸੇ ਨੂੰ ਕਦੇ ਕੁਝ ਪਤਾ ਹੀ ਨਹੀਂ ਲੱਗਣਾ। ਇੱਕ ਪਰਫੈਕਟ ਜਿਹੜਾ ਮਰਡਰ ਸੀ ਉਹ ਇਹ ਪਲਾਨ ਕਰਦਾ। ਪਰ ਜਿਹੜੀ ਉਹਦੀ ਭੈਣ ਹੁੰਦੀ ਹੈ ਵੱਡੀ, ਉਹਨੇ ਆ ਕੇ ਇਹਦਾ ਪੂਰਾ ਪਲਾਨ ਜਿਹੜਾ ਸੀ ਉਹ ਚੌਪਟ ਕਰਤਾ। ਪੋਸਟਮਾਰਟਮ ਹੋਇਆ, ਉਦੋਂ ਬਾਅਦ ਵਿਸਰਾ ਰਿਪੋਰਟ ਆਈ ਤੇ ਇਹ ਸਲਾਖਾਂ ਦੇ ਪਿੱਛੇ ਹੁੰਦਾ। ਘਰਦਿਆਂ ਦੇ ਕਹਿਣ ਦੇ ਮੁਤਾਬਿਕ ਉਹਨਾਂ ਦਾ ਕਹਿਣਾ ਸੀ ਵੀ ਇਹ ਇੱਕ ਵੱਡਾ ਹਸਪੀਟਲ ਖੋਲ੍ਹਣਾ ਚਾਹੁੰਦਾ ਸੀ, ਜਿਹਦੇ ਲਈ ਇਹ ਇਹਨਾਂ ਤੋਂ ਪੈਸੇ ਦੀ ਡਿਮਾਂਡ ਰੱਖਦਾ ਸੀ ਵੀ ਇਹ ਪੈਸਾ ਉਹਦੇ ਵਿੱਚ ਇਨਵੈਸਟ ਕਰਨ। ਤੇ ਡਾਕਟਰ ਕੀਰਤੀ ਦੇ ਫਾਦਰ ਦਾ ਕਹਿਣਾ ਸੀ ਵੀ ਮੈਂ ਇਹਨਾਂ ਨੂੰ ਕਿਹਾ ਸੀ ਮੈਂ ਇੰਨਾ ਪੈਸਾ ਨਹੀਂ ਇਨਵੈਸਟ ਕਰ ਸਕਦਾ, ਹਾਂ ਛੋਟਾ ਕਲੀਨਿਕ ਜੇ ਤੁਸੀਂ ਖੋਲ੍ਹਣਾ ਉਹਦੇ ਲਈ ਮੈਂ ਤੁਹਾਡੀ ਸਹਾਇਤਾ ਕਰ ਸਕਦਾ। ਇਸ ਗੱਲ ਤੋਂ ਇਹ ਨਾਰਾਜ਼ ਹੁੰਦਾ ਵੀ ਇੱਕ ਤਾਂ ਉਹ ਜਿਹੜੀ ਮਾੜੀ ਮੋਟੀ ਬਿਮਾਰ ਹੈ, ਦੂਜਾ ਇੱਥੋਂ ਜਿਹੜਾ ਮੈਨੂੰ ਜੋ ਕੁਝ ਚਾਹੀਦਾ ਸੀ ਉਹ ਵੀ ਨਹੀਂ ਮਿਲਿਆ ਤੇ ਇਹ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਹੁਣ ਜਦੋਂ ਪੁਲਿਸ ਇਹਦੀ ਹੋਰ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਲੱਗਦਾ ਵੀ ਕਾਲਜ ਦੇ ਦਿਨਾਂ ਤੋਂ ਇਹਦਾ ਕਿਸੇ ਦੇ ਨਾਲ ਅਫੇਅਰ ਚੱਲਦਾ ਹੁੰਦਾ ਤੇ ਉਹ ਵਿਆਹ ਤੋਂ ਬਾਅਦ ਵੀ ਲਗਾਤਾਰ ਚੱਲਦਾ ਰਹਿੰਦਾ, ਉਹਦੀ ਮੌਤ ਤੋਂ ਬਾਅਦ ਵੀ ਚੱਲਦਾ ਰਹਿੰਦਾ। ਇਹ ਬਿਲਕੁਲ ਇੱਕ ਦਿਖਾਵਾ ਕਰਦਾ ਰਹਿੰਦਾ ਉਸ ਤੋਂ ਬਾਅਦ ਦੁਖੀ ਹੋਣ ਦਾ, ਪਰ ਉਸ ਔਰਤ ਦੇ ਨਾਲ ਇਹਦਾ ਮਿਲਣਾ ਜੁਲਣਾ ਜਿਹੜਾ ਉਹ ਜਾਰੀ ਰਹਿੰਦਾ। ਇਹ ਵੀ ਪੁਲਿਸ ਨੂੰ ਪਤਾ ਲੱਗਦਾ। ਫਿਰ ਇੱਕ ਚੀਜ਼ ਹੋਰ ਪਤਾ ਲੱਗਦੀ ਹੈ ਵੀ ਮਹਿੰਦਰ ਰੈਡੀ ਦਾ ਇੱਕ ਜੁੜਵਾਂ ਭਰਾ ਹੈ, ਇਹਨਾਂ ਤੇ ਪਹਿਲਾਂ ਵੀ ਪੁਲਿਸ ਕੇਸ ਹੋ ਚੁੱਕਿਆ ਹੈ ਲੜਾਈ ਝਗੜੇ ਦਾ। ਕਈ ਤਰ੍ਹਾਂ ਦੀਆਂ ਗਤੀਆਂ ਵਿਧੀਆਂ ਦੇ ਵਿੱਚ ਇੱਕ ਡਾਕਟਰ ਸ਼ਾਮਿਲ ਹੁੰਦਾ। ਹੁਣ ਪਿਓ ਦਾ ਕਹਿਣਾ ਸੀ ਵੀ ਜੋ ਕੁਝ ਇਹਨੇ ਹਾਸਲ ਕੀਤਾ, ਮੇਰਾ ਸਾਰਾ ਪਰਿਵਾਰ ਡਾਕਟਰ ਹੈ, ਡਾਕਟਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਜ਼ਿੰਦਗੀਆਂ ਬਚਾਉਣ ਦੀ ਹੈ, ਪਰ ਜੋ ਕੁਝ ਇਹਨੇ ਪੜ੍ਹ ਲਿਖ ਕੇ ਹਾਸਲ ਕੀਤਾ, ਇੱਕ ਡਾਕਟਰ ਬਣਿਆ, ਇਹਨੇ ਇੱਕ ਜ਼ਿੰਦਗੀ ਮਿਟਾਉਣ ਵਾਸਤੇ ਪਲਾਨਿੰਗ ਕੀਤੀ। ਇਹਨੇ ਜ਼ਿੰਦਗੀ ਮਿਟਾਈ, ਉਹ ਵੀ ਆਪਣੀ ਪਤਨੀ ਦੀ, ਜਿਹਨੇ ਇਹਦੇ ਨਾਲ ਨਹੀਂ ਸੀ ਰਹਿਣਾ ਤਾਂ ਤਲਾਕ ਦੇ ਸਕਦਾ ਸੀ ਤੇ ਸਾਡੀ ਲੜਕੀ ਅੱਜ ਜਿਉਂਦੀ ਹੁੰਦੀ। ਪਰ ਇਸ ਖੁਰਾਫਾਤੀ ਬੰਦੇ ਕਰਕੇ ਅੱਜ ਜਿਹੜੀ ਕੀਰਤੀ ਹੈ ਉਹ ਇਸ ਦੁਨੀਆ ਤੇ ਨਹੀਂ। ਜੇ ਦੇਖੀਏ ਆਪਾਂ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇੱਕ ਹੀਰੋਇਨ ਨਾਲੋਂ ਵੀ ਵੱਧ ਸੋਹਣੀ ਹੈ, ਪਰ ਇਸ ਬੰਦੇ ਨੇ ਇੱਕ ਪੈਸੇ ਦਾ ਲਾਲਚ, ਇੱਕ ਜੋ ਉਹਨੂੰ ਕੋਈ ਵੀ ਹੈਲਥ ਇਸ਼ੂ ਸੀ ਉਹਦੇ ਕਾਰਨ ਗੁੱਸੇ ਦੇ ਵਿੱਚ ਆ ਕੇ ਇੱਕ ਐਸੀ ਮੌਤ ਦੀ ਪਲਾਨਿੰਗ ਕਰਦਾ ਵੀ ਇਹਨੂੰ ਇਹ ਸੀ ਕਦੇ ਫੜਿਆ ਵੀ ਨਹੀਂ ਜਾਵਾਂਗਾ। ਪਰ ਜਿਹੜਾ ਪਾਪ ਹੁੰਦਾ ਉਹ ਕਦੇ ਵੀ ਫੁੱਲ ਪ੍ਰੂਫ ਨਹੀਂ ਹੁੰਦਾ। ਅਖੀਰ ਸਾਰਾ ਕੁਝ ਖੁੱਲਦਾ ਤੇ ਜਿਹੜਾ ਡਾਕਟਰ ਮਹਿੰਦਰ ਰੈਡੀ ਸੀ ਉਹ ਸਲਾਖਾਂ ਦੇ ਪਿੱਛੇ ਜਾਂਦਾ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।